ਮਹਾਭਾਰਤ ਦੇ ਯੁੱਧ ਵਿੱਚ ਬ੍ਰਾਹਮਣਾਂ ਦਾ ਕਹਿਣਾ ਵੀ ਇੱਕ ਅਰਬ ਤੋਂ ਜ਼ਿਆਦਾ ਲੋਕ ਕੁਰੂਕਸ਼ੇਤਰ ਦੀ ਧਰਤੀ ਦੇ ਉੱਤੇ ਮਰੇ ਸੀ, ਪਰ ਕੁਰੂਕਸ਼ੇਤਰ ਦੀ ਧਰਤੀ ਇੰਨੀ ਵੱਡੀ ਨਹੀਂ ਵੀ ਜਿੱਥੇ ਇੱਕ ਅਰਬ ਲੋਕ ਖੜੇ ਵੀ ਹੋ ਸਕਣ। ਫਿਰ ਮਰ ਕੇ ਤਾਂ ਡਿੱਗਣਾ ਹੁੰਦਾ। ਮੇਰਾ ਖਿਆਲ ਆ ਅਗਰ ਜੇ ਤੁਸੀਂ ਦਸ ਦਸ ਦੀ ਲਾਈਨ ਦੇ ਵਿੱਚ ਇੱਕ ਦੂਜੇ ਤੋਂ ਉੱਪਰ ਵੀ ਲੋਕਾਂ ਨੂੰ ਖੜਾ ਕਰੋਗੇ ਨਾ, ਤਾਂ ਵੀ ਇੰਨੇ ਲੋਕ ਪੂਰੇ ਨਹੀਂ ਆਉਣੇ। ਫਿਰ ਹਾਥੀ, ਘੋੜੇ, ਵੱਡੇ ਵੱਡੇ ਰੱਥ, ਉਹਨਾਂ ਨੂੰ ਘੁੰਮਣ ਨੂੰ ਵੀ ਜਗ੍ਹਾ ਚਾਹੀਦੀ ਆ। ਉੱਥੇ ਉਹਨਾਂ ਦੀਆਂ ਗਰਦਨਾਂ ਕੱਟੀਆਂ ਗਈਆਂ ਸੀ। ਇੰਨੀ ਭੀੜ ਦੇ ਵਿੱਚ ਕੋਈ ਸੇਬ ਨਹੀਂ ਕੱਟ ਸਕਦਾ, ਗਰਦਨਾਂ ਕੱਟਣੀਆਂ ਤਾਂ ਬੜੀ ਦੂਰ ਦੀ ਗੱਲ ਆ। ਜਿਸ ਟਾਈਮ ਗੋਰੇ ਭਾਰਤ ਤੇ ਆ ਕੇ ਸਵਾਰ ਹੋਏ ਨਾ, ਉਸ ਟਾਈਮ ਭਾਰਤ ਦੀ ਆਬਾਦੀ ਲਗਭਗ ਚਾਲੀ ਕਰੋੜ ਸੀ, ਅੱਜ ਤੋਂ ਤਕਰੀਬਨ ਤਿੰਨ ਸੌ ਸਾਲ ਪਹਿਲਾਂ। ਇਹ ਪੰਜ ਹਜ਼ਾਰ ਸਾਲ ਪਹਿਲਾਂ ਦੀ ਗੱਲ ਕਰ ਰਹੇ ਆ। ਅਗਰ ਜੇ ਹਿਸਾਬ ਲਾ ਕੇ ਦੇਖਿਆ ਜਾਵੇ ਤਾਂ ਕ੍ਰਿਸ਼ਨ ਦੇ ਟਾਈਮ ਤੇ ਇੱਕ ਕਰੋੜ ਤੋਂ ਆਬਾਦੀ ਉੱਤੇ ਵੀ ਨਹੀਂ ਸੀ। ਫਿਰ ਇਹ ਇੱਕ ਅਰਬ ਲੋਕ ਪਤਾ ਨਹੀਂ ਕਿੱਥੋਂ ਲੈ ਕੇ ਆ ਗਏ ਉਸ ਟਾਈਮ। ਉਸ ਟਾਈਮ ਤੇ ਇੱਕ ਅਰਬ ਆਬਾਦੀ ਪੂਰੇ ਸੰਸਾਰ ਦੀ ਵੀ ਨਹੀਂ ਹੋਣੀ। ਤੁਹਾਨੂੰ ਮੂਰਖ ਬਣਾਉਣ ਵਾਸਤੇ ਇਹਨਾਂ ਨੇ ਆਪਣੇ ਕੋਲੋਂ ਕਹਾਣੀਆਂ ਇਹੋ ਘੜੀਆਂ ਹੋਈਆਂ, ਤੇ ਤੁਸੀਂ ਵੀ ਇਹਨਾਂ ਕਥਾ ਕਹਾਣੀਆਂ ਨੂੰ ਬੜੇ ਪਿਆਰ ਨਾਲ ਤੇ ਬੜੇ ਧਾਰਮਿਕ ਹੋ ਕੇ ਆਪਣਾ ਟਾਈਮ ਕੱਢ ਕੇ ਸੁਣਦੇ ਆ। ਕਿਤੇ ਇਹਨਾਂ ਨੇ ਬੰਦਿਆਂ ਨਾਲ ਬਾਂਦਰ ਲੜਾ ਤੇ, ਬੰਦੇ ਹਰਾ ਤੇ ਤੇ ਬਾਂਦਰ ਜਿਤਾ ਤੇ, ਤੇ ਕਿਤੇ ਇਹਨਾਂ ਨੇ ਚਾਲੀਆਂ ਨੂੰ ਦੱਸ ਲੱਖ ਦਾ ਘੇਰਾ ਪਵਾ ਦਿੱਤਾ ਤੇ ਫਿਰ ਦੱਸ ਲੱਖ ਦੇ ਵਿੱਚੋਂ ਚਾਲੀਆਂ ਨੂੰ ਸਹੀ ਸਲਾਮਤ ਕੱਢ ਵੀ ਦਿੱਤਾ। ਉਹ ਤਾਂ ਕਰਕੇ ਕਿਉਂਕਿ ਉਹਨਾਂ ਦੇ ਪਿੱਛੇ ਇਹਨਾਂ ਨੇ ਇਤਿਹਾਸਕ ਗੁਰਦੁਆਰੇ ਬਣਾਉਣੇ ਸੀ। ਵੈਸੇ ਤੁਸੀਂ ਇਹ ਗੱਲ ਸੋਚ ਕੇ ਦੇਖੋ ਵੀ ਇਦਾਂ ਹੋ ਸਕਦਾ ਦੱਸ ਲੱਖ ਦੇ ਘੇਰੇ ਦੇ ਵਿੱਚੋਂ ਚਾਲੀਆਂ ਦਾ ਨਿਕਲ ਕੇ ਜਾਣਾ? ਇਹ ਗੱਲ ਮੰਨੀ ਨਹੀਂ ਜਾ ਸਕਦੀ। ਪਰ ਇਹਨਾਂ ਕਹਾਣੀਆਂ ਦੇ ਸਿਰ ਤੇ ਦੇਖ ਲਓ, ਵੱਡੇ ਵੱਡੇ ਮੰਦਰ, ਵੱਡੇ ਵੱਡੇ ਗੁਰਦੁਆਰੇ ਇਹਨਾਂ ਦੇ ਚੱਲ ਰਹੇ ਆ। ਇਹ ਕਥਾ ਕਹਾਣੀਆਂ ਅਨਪੜ੍ਹ ਗਵਾਰਾਂ ਵਾਸਤੇ ਤਾਂ ਠੀਕ ਆ, ਪਰ ਪੜ੍ਹਿਆਂ ਲਿਖਿਆਂ ਵਾਸਤੇ ਕੋਈ ਨਹੀਂ। ਇਸੇ ਕਰਕੇ ਤੇ ਇਹ ਤੁਹਾਨੂੰ ਅਨਪੜ੍ਹ ਰੱਖਣਾ ਚਾਹੁੰਦੇ ਆ। ਇਸੇ ਕਰਕੇ ਤੇ ਇਹ ਤੁਹਾਨੂੰ ਸਕੂਲ ਕਾਲਜ ਨਹੀਂ, ਮੰਦਰ ਤੇ ਗੁਰਦੁਆਰੇ ਖੋਲ੍ਹ ਕੇ ਦੇ ਰਹੇ ਆ। ਇਹ ਤੁਹਾਨੂੰ ਸ਼ਿਕਸ਼ਿਤ ਨਹੀਂ, ਧਾਰਮਿਕ ਬਣਾਉਣਾ ਚਾਹੁੰਦੇ ਆ, ਕਿਉਂਕਿ ਜੇ ਤੁਸੀਂ ਸ਼ਿਕਸ਼ਿਤ ਹੋਗੇ ਤੇ ਤੁਸੀਂ ਇਹਨਾਂ ਨੂੰ ਸਵਾਲ ਕਰੋਗੇ। ਜੇ ਤੁਸੀਂ ਧਾਰਮਿਕ ਬਣੇ ਰਹੇ, ਫਿਰ ਅੰਨ੍ਹੇਵਾਹ ਕਿਸੇ ਨਾ ਕਿਸੇ ਧਰਮ ਦੇ ਪਿੱਛੇ ਲੜੋਗੇ ਤਾਂ ਮਰੋਗੇ। ਤੇ ਇਹੀ ਇਹਨਾਂ ਲੋਕਾਂ ਨੂੰ ਚਾਹੀਦਾ। ਪਰ ਇਹਨੂੰ ਧਾਰਮਿਕਤਾ ਨਹੀਂ ਆਖਦੇ, ਇਹ ਧਾਰਮਿਕਤਾ ਨਹੀਂ ਗੀ। ਵੈਸੇ ਤਾਂ ਹਰ ਬੰਦਾ ਆਪੋ ਆਪਣੇ ਧਰਮ ਦੇ ਪ੍ਰਤੀ ਬੜਾ ਵੱਡਾ ਧਾਰਮਿਕ ਆ, ਪਰ ਤੁਸੀਂ ਦੱਸੋ ਨੋਟ ਦਾ ਇੱਕ ਪਾਸਾ ਚਲਾ ਸਕਦੇ ਆ?
ਨਹੀਂ ਨਾ ਚਲਾ ਸਕਦੇ। ਅਗਰ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਵੀ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਚਲਾਉਣਾ ਨਾ, ਤੇ ਤੁਹਾਨੂੰ ਦੂਸਰੇ ਦੇ ਪ੍ਰਤੀ ਵੀ ਤੇ ਦੂਸਰੇ ਦੇ ਧਰਮ ਦੇ ਪ੍ਰਤੀ ਵੀ ਧਾਰਮਿਕ ਹੋਣਾ ਪਊਗਾ। ਫਿਰ ਹੋਣੀ ਆ ਸ਼ਾਂਤੀ, ਨਹੀਂ ਤਾਂ ਫਿਰ ਲੜੀ ਜਾਓ ਇਹਨਾਂ ਮੰਦਰਾਂ, ਗੁਰਦੁਆਰਿਆਂ ਤੇ ਚਰਚਾਂ ਵਾਲਿਆਂ ਦੇ ਪਿੱਛੇ ਲੱਗ ਲੱਗ ਕੇ। ਇੰਨੀਆਂ ਵੱਡੀਆਂ ਲੜਾਈਆਂ ਉਹ ਹੈ ਨਹੀਂ ਸੀ ਜਿੰਨੀਆਂ ਇਹਨਾਂ ਬ੍ਰਾਹਮਣਾਂ ਨੇ ਬਣਾ ਕੇ ਤੁਹਾਨੂੰ ਸੁਣਾ ਦਿੱਤੀਆਂ। ਉਹ ਛੋਟੀਆਂ-ਮੋਟੀਆਂ ਲੜਾਈਆਂ ਸੀ ਉਹਨਾਂ ਦੀਆਂ ਆਪਸ ਵਿੱਚ ਘਰੇਲੂ, ਛੋਟੇ-ਮੋਟੇ ਇੱਕ ਦੂਜੇ ਤੇ ਹਮਲੇ ਸੀ। ਉਹ ਤਾਂ ਅੱਜ ਵੀ ਹੋ ਰਹੇ ਆ, ਸਰਪੰਚਾਂ ਤੇ ਲੰਬੜਦਾਰਾਂ ਤੇ ਵੀ ਹੋ ਜਾਂਦੇ ਆ। ਲੇਕਿਨ ਇਹਨਾਂ ਲੋਕਾਂ ਨੇ ਉਹਨਾਂ ਨੂੰ ਜੰਗਾਂ ਦਾ ਤੇ ਯੁੱਧਾਂ ਦਾ ਨਾਂ ਦੇ ਦਿੱਤਾ। ਜਿਵੇਂ ਸਿਆਣੇ ਆਖਦੇ ਨਾ, ਬੱਚੇ ਨੂੰ ਡਰਾ ਕੇ ਰੱਖਣਾ ਚਾਹੀਦਾ, ਬੱਚੇ ਨੂੰ ਕੁੱਟਣਾ ਨਹੀਂ ਚਾਹੀਦਾ। ਜਦੋਂ ਤੁਸੀਂ ਬੱਚੇ ਨੂੰ ਕੁੱਟਣ ਲੱਗ ਪਏ ਤਾਂ ਫਿਰ ਉਹਦਾ ਡਰ ਖਤਮ ਹੋ ਜਾਂਦਾ। ਇਸੇ ਕਰਕੇ ਇਹਨਾਂ ਨੇ ਵੀ ਤੁਹਾਨੂੰ ਜੰਗਾਂ ਤੇ ਯੁੱਧਾਂ ਦੇ ਨਾਂ ਤੋਂ ਡਰਾ ਕੇ ਰੱਖਿਆ ਹੋਇਆ ਵੀ ਜੰਗਾਂ ਯੁੱਧਾਂ ਲੜਨਾ ਤਾਂ ਪਰਮਾਤਮਾ ਦਾ ਕੰਮ ਆ। ਜਦੋਂ ਧਰਤੀ ਤੇ ਪਾਪ ਵਧੂਗਾ, ਧਰਤੀ ਤੇ ਜ਼ੁਲਮ ਵਧੂਗਾ, ਤੇ ਪਰਮਾਤਮਾ ਆਪ ਹੀ ਤੁਹਾਡਾ ਸ਼ਿੰਗਾਰ ਕਰਨ ਆਏਗਾ। ਹੁਣ ਤੱਕ ਤਾਂ ਪਰਮਾਤਮਾ ਨੂੰ ਆ ਜਾਣਾ ਚਾਹੀਦਾ ਸੀ। ਹੁਣ ਤਾਂ ਪਰਮਾਤਮਾ ਦੇ ਨਾਂ ਤੇ ਲੋਕਾਂ ਨਾਲ ਧੋਖਾ ਹੋਣ ਡਿਆ। ਅੱਜ ਜਿਨ੍ਹਾਂ ਨੂੰ ਤੁਸੀਂ ਪਰਮਾਤਮਾ ਸਮਝ ਕੇ ਪੂਜ ਰਹੇ ਆ ਨਾ, ਜ਼ੁਲਮ ਤਾਂ ਉਹਨਾਂ ਨੇ ਵੀ ਖਤਮ ਨਹੀਂ ਸੀ ਕੀਤੇ ਤੇ ਨਾ ਉਹਨਾਂ ਕੋਲੋਂ ਕਰ ਹੋਏ ਸੀ। ਜੇ ਉਹਨਾਂ ਨੇ ਜ਼ੁਲਮ ਖਤਮ ਕੀਤੇ ਹੁੰਦੇ ਨਾ, ਤਾਂ ਅੱਜ ਨੂੰ ਜ਼ੁਲਮ ਲੋਕਾਂ ਤੇ ਹੋਣੇ ਨਹੀਂ ਸੀ, ਜ਼ੁਲਮਾਂ ਦਾ ਖਾਤਮਾ ਹੋਇਆ ਹੋਣਾ ਸੀ। ਉਹਨਾਂ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾਂਦਾ ਤੇ ਉਹਨਾਂ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨਾਲ ਝੂਠ ਮਾਰਿਆ ਜਾਂਦਾ ਵੀ ਪਰਮਾਤਮਾ ਤੁਹਾਡਾ ਸਭ ਕੁਝ ਠੀਕ ਕਰੇਗਾ, ਉਹ ਤੁਹਾਨੂੰ ਵੇਖ ਰਿਹਾ। ਜਿਨ੍ਹਾਂ ਨੇ ਅਸਲ ਲੜਾਈਆਂ ਲੜੀਆਂ ਨਾ, ਉਹ ਪਰਮਾਤਮਾ ਨੂੰ ਨਹੀਂ ਮੰਨਦੇ। ਪੱਛਮ ਨੇ ਦੋ ਵਰਲਡ ਵਾਰ ਲੜੀਆਂ, ਭਾਰਤ ਦੋਵਾਂ ਵਰਲਡ ਵਾਰਾਂ ਤੋਂ ਬਚ ਗਿਆ। ਇਸੇ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਪਰਮਾਤਮਾ ਨਹੀਂ ਕੁਛ ਕਰਦਾ, ਜੋ ਕੁਛ ਕਰਦਾ ਇਨਸਾਨ ਕਰ ਰਿਹਾ। ਇਹ ਨਹੀਂ ਗੱਲ ਵੀ ਉਹ ਪਰਮਾਤਮਾ ਨੂੰ ਨਹੀਂ ਸੀ ਮੰਨਦੇ, ਉਹ ਵੀ ਬੜਾ ਮੰਨਦੇ ਸੀ ਪਰਮਾਤਮਾ ਨੂੰ, ਕਿਉਂਕਿ ਵੱਡੇ ਵੱਡੇ ਚਰਚ ਇਸ ਗੱਲ ਦਾ ਸਬੂਤ ਆ ਵੀ ਉਹ ਪਰਮਾਤਮਾ ਨੂੰ ਮੰਨਦੇ ਸੀ। ਪਰ ਅੱਜ ਉਹਨਾਂ ਦੇ ਚਰਚ ਜਿਹੜੇ ਆ ਉਹ ਖੰਡਰ ਬਣੇ ਹੋਏ ਆ। ਵੈਸੇ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਅਕਲ ਆ ਜਾਣੀ ਚਾਹੀਦੀ ਸੀ ਗੋਰਿਆਂ ਦੇ ਵੱਲ ਦੇਖ ਕੇ ਵੀ ਇਹ ਕਿੰਨੀ ਵਧੀਆ ਜ਼ਿੰਦਗੀ ਜੀ ਰਹੇ ਆ, ਕਿੰਨੇ ਵਧੀਆ ਇਹਨਾਂ ਦੇ ਕਾਨੂੰਨ ਆ। ਪਰ ਲੋਕਾਂ ਨੇ ਉੱਥੇ ਜਾ ਕੇ ਵੀ ਕੁਝ ਨਹੀਂ ਸਿੱਖਿਆ, ਕਿਉਂਕਿ ਇਹਨਾਂ ਦੀ ਜਿਹੜੀ ਰੂੜੀਵਾਦੀ ਸੋਚ ਆ ਨਾ, ਉਹ ਵੀ ਇਹਨਾਂ ਦੇ ਨਾਲ ਆ। ਇਹਨਾਂ ਦੀ ਉਸ ਰੂੜੀਵਾਦੀ ਸੋਚ ਨੇ ਇਹਨਾਂ ਦਾ ਖਹਿੜਾ ਨਹੀਂ ਛੱਡਿਆ। ਅਗਰ ਜੇ ਅੱਜ ਭਾਰਤ ਦੇ ਵਿੱਚ ਫਸਾਦ ਵੀ ਪੈ ਰਹੇ ਆ ਨਾ, ਉਹ ਵੀ ਸਾਰੇ ਇਹਨਾਂ ਦੀ ਵਜ੍ਹਾ ਨਾਲ ਪੈ ਰਹੇ ਆ।